ਲਿਸਟਾਂ ਤਿਆਰ ਕਰਨੀਆਂ ਨੇ, ਤੋਰੋ ਜੀ ਕੰਪਿਊਟਰ ਵਾਲਿਆਂ ਨੂੰ। ਡਿਪਾਰਟਮੈਂਟ ਦਾ ਕੰਮ ਹੈ, ਤੋਰੋ ਜੀ ਕੰਪਿਊਟਰ ਵਾਲਿਆਂ ਨੂੰ। ਹੈਲਥ ਡਿਪਾਰਟਮੈਂਟ ਦਾ ਕੰਮ ਹੈ, ਤੋਰੋ ਜੀ ਕੰਪਿਊਟਰ ਵਾਲਿਆਂ ਨੂੰ। ਉਹ ਭਾਈ, ਸਾਡੇ 'ਚ ਵੀ ਯੂਨਿਟੀ ਚਾਹੀਦੀ ਹੈ। ਜੇ ਅਸੀਂ ਇੱਕ ਟੀਚਰ ਦੇ ਨਾਲੋਂ, ਹੋਰ ਡਿਪਾਰਟਮੈਂਟਾਂ ਦੇ ਮੁਲਾਜ਼ਮਾਂ ਨਾਲੋਂ ਇੰਨੀਆਂ ਸਾਡੇ ਵਿੱਚ ਗੁਣ ਨੇ, ਅਸੀਂ ਉਹਨਾਂ ਦੇ ਕੰਮ ਕਰ ਸਕਦੇ ਹਾਂ, ਫਿਰ ਸਾਡੇ ਹੱਕ ਕਿਉਂ ਮਰਦੇ ਨੇ? ਸਾਡੇ ਮਾਂ-ਬਾਪ ਨੇ, ਉਹਨਾਂ ਨੇ ਨੌਕਰੀਆਂ ਕੀਤੀਆਂ, ਉਹ ਤਾਂ ਪੈਨਸ਼ਨ ਤੇ ਨੇ। ਸਾਡਾ ਕੀ ਬਣੂ? ਸਾਡੇ ਜਵਾਕਾਂ ਨੇ ਨਹੀਂ ਸਾਨੂੰ ਸਾਂਭਣਾ। ਸਾਡੀ ਤਾਂ 5-4 ਸਾਲਾਂ ਨੂੰ ਰੋਜੀ ਰੋਟੀ ਖਤਮ ਹੈ। ਜਦੋਂ ਸਾਡੇ ਲਈ ਕੋਈ ਦੁੱਖ ਤਕਲੀਫ ਆਊ, ਸਾਡੇ ਜਵਾਕਾਂ ਨੇ ਮੂੰਹ ਘੁਮਾ ਲੈਣਾ ਹੈ, ਰੋਟੀ ਵੀ ਨਹੀਂ ਦੇਣੀ ਆਪਾਂ ਨੂੰ। ਆਪਾਂ ਸੋਚਦੇ ਹਾਂ ਕਿ ਦਿਹਾੜੀਆਂ ਨੇ ਜਿਹੜੀਆਂ ਆਪਾਂ ਕਰ ਰਹੇ ਹਾਂ, ਪਰ ਅਸੀਂ ਬੀਟੈਕ ਕਰਕੇ, ਐਮਟੈਕ ਕਰਕੇ, ਐਮਐਸਸੀ ਕਰਕੇ, ਐਮਸੀਏ ਕਰਕੇ ਆ ਧੱਕੇ ਖਾ ਰਹੇ ਹਾਂ ਸੜਕਾਂ ਤੇ। ਜਵਾਕਾਂ ਨੂੰ ਪੁੱਛੋ, ਮੇਰੇ ਦੋ ਬੇਟੀਆਂ ਨੇ, ਉਹ ਕਹਿੰਦੀਆਂ, "ਮੰਮੀ, ਸਾਰੀ ਉਮਰ ਸੜਕਾਂ ਤੇ ਹੀ ਰਹੇਗੀ ਤੂੰ, ਸੜਕਾਂ ਤੇ ਹੀ ਬੈਠੇਗੀ, ਸਾਡੇ ਰਿਸ਼ਤੇ ਕੌਣ ਲਊ? ਤੂੰ ਧਰਨਿਆਂ ਤੇ ਜਾਂਦੀ ਹੈ ਮੰਮੀ, ਸਾਡੇ ਰਿਸ਼ਤੇ ਕੌਣ ਲਊ?" ਮੈਂ ਆਪਣੀ ਬੱਚੀ ਨੂੰ ਬੀਟੈਕ ਕਰਾਈ, ਕਹਿੰਦੀ, "ਮੈਂ ਨਹੀਂ ਇੱਥੇ ਰਹਿਣਾ, ਮੈਂ ਨਹੀਂ ਇੱਥੇ ਇੰਡੀਆ 'ਚ ਰਹਿਣਾ, ਮੈਨੂੰ ਫੋਰਨ ਤੋਰ ਦੋ, ਬਹੁਤ ਮਾੜੀ ਹਾਲਤ ਹੈ। ਤੂੰ ਐਮਐਸਸੀ ਕੀਤੀ ਹੈ, ਐਮਸੀਏ ਕੀਤੀ ਹੈ, ਹੁਣ ਤੱਕ ਤੁਸੀਂ ਸੜਕਾਂ ਤੇ ਧਰਨੇ ਲਾਉਣੀ ਹੈ, ਕਦੇ ਪਟਿਆਲੇ ਤੁਰ ਗਈ, ਕਦੇ ਖਰੜ ਤੁਰ ਗਈ, ਕਦੇ ਮੋਹਾਲੀ ਤੁਰ ਗਈ। ਰੋਟੀਆਂ ਅਸੀਂ ਹੋਟਲਾਂ ਤੋਂ ਖਾਂਦੇ ਆ।" ਮੇਰੇ ਅੱਜ ਫਾਦਰ ਸਾਹਿਬ, 83 ਸਾਲ ਦੀ ਉਮਰ ਹੈ, ਬੈੱਡ ਤੇ ਨੇ, ਵਾਕਰ ਲੈ ਕੇ ਤੁਰਦੇ ਨੇ। ਕਹਿੰਦੇ, "ਪੁੱਤ, ਮੈਨੂੰ ਨਾਲ ਲੈ ਚੱਲ, ਮੈਨੂੰ ਨਾਲ ਲੈ ਚੱਲ, ਮੈਨੂੰ ਤਾਂ ਆਉਂਦੀ ਹੈ 70,000 ਪੈਨਸ਼ਨ।" ਉਹ ਕਮ ਸੇ ਕਮ ਇਹ ਤਾਂ ਦੱਸਦਾ ਵੀ ਮੈਂ ਰੋਟੀ ਖਾਣਾ 70,000 ਦੇ ਸਿਰ ਤੇ, ਇਹ ਕਿੱਥੇ ਖਾਣਗੇ? ਇਹਨਾਂ ਦਾ ਕੀ ਬਣੂ? ਸਰਕਾਰ ਕੀ ਦਊਗੀ ਇਹਨਾਂ ਨੂੰ? ਆ ਜਿਹੜੇ ਐਮਐਲਏ ਨੇ, ਐਮਪੀ ਬਣੇ ਫਿਰਦੇ ਨੇ, ਉਹਨਾਂ ਦੀਆਂ ਪੈਨਸ਼ਨਾਂ ਲੱਗੀ ਜਾਂਦੀਆਂ ਨੇ। ਕਿਹੜੇ ਕੰਮ ਕਰਦੇ ਨੇ? ਹੂਟਰ ਚੱਲਦੇ ਨੇ, ਸ਼ੂ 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 ਸ਼ੂ। ਕਦੇ ਸੜਕ ਤੇ ਪਬਲਿਕ ਦਾ ਹਾਲ ਦੇਖਿਆ? ਕਰ ਦੋ ਸੜਕ ਖਾਲੀ ਵੀ ਤੁਰੋ, ਪਬਲਿਕ ਦੇ ਨਾਲ ਤੁਰ ਕੇ ਤਾਂ ਦੇਖੋ। ਸਾਡੇ ਚੁਣੇ ਹੋਏ ਸਾਡੇ ਤੋਂ ਉੱਤੋਂ ਦੀ ਗੱਡੀਆਂ ਲੰਘਾਉਂਦੇ ਨੇ। ਕੀ ਗੱਲ ਬਈ? ਸਾਡੇ ਹੱਕ ਕਿੱਥੇ ਨੇ? ਤੁਹਾਨੂੰ ਅਸੀਂ ਚੁਣਿਆ ਸਾਡੇ ਹੱਕਾਂ ਦੀ ਰਾਖੀ ਲਈ, ਸਾਡੇ ਲਈ ਆਵਾਜ਼ ਚੁੱਕਣ ਦੇ ਲਈ, ਮੁਲਾਜ਼ਮਾਂ ਦੇ ਹੱਕਾਂ ਦੇ ਲਈ। ਸਰਕਾਰ ਇੰਨੀ ਅੰਨ੍ਹੀ ਕਾਣੀ ਹੋ ਗਈ ਇਹ ਕਹਿੰਦੇ ਇੱਕ ਨੂੰਹਾਂ ਨੇ, ਇੱਕ ਧੀਆਂ ਨੇ। ਧੀਆਂ ਤਾਂ ਬੌਲੀਆਂ ਸਿੱਧਰੀਆਂ, ਉਹ ਤਾਂ ਹੋ ਗਈਆਂ ਸੁਚੱਜੀਆਂ, ਠੀਕ ਹੈ ਨਾ? ਜਿਹੜੇ ਅਸੀਂ ਲੋਕ ਪੜ੍ਹੇ ਲਿਖੇ ਆ, ਹਰੇਕ ਡਿਪਾਰਟਮੈਂਟ ਦੇ ਕੰਮ ਨੂੰ ਹੈਂਡਲ ਕਰਦੇ ਆ, ਆਪਦੇ ਡਿਪਾਰਟਮੈਂਟ ਦੇ ਲਈ ਇਮਾਨਦਾਰ ਆ, ਸਾਡੀ ਕੋਈ ਕਦਰ ਨਹੀਂ। ਸਾਡੇ ਨਾਲ ਨੂੰਹਾਂ ਵਾਲਾ ਵਿਹਾਰ ਕੀਤਾ ਜਾਂਦਾ ਹੈ।
ਇਸ ਲਈ ਮੈਂ ਸਾਰੇ ਸਾਥੀਆਂ ਨੂੰ ਅਪੀਲ ਕਰਦੀ ਹਾਂ, ਇਹ ਸਮਾਂ ਆ ਚੁੱਕਿਆ ਹੈ, ਕਿਸੇ ਦੇ 10 ਸਾਲ ਪਏ ਨੇ, ਕਿਸੇ ਦੇ 5 ਸਾਲ ਪਏ ਨੇ, ਪਰ ਹਾਲਤ ਆਪਣੀ ਆਪਣੀ ਕਦਰ ਕੋਈ ਨਹੀਂ, ਬਹੁਤ ਮਾੜੀ ਹਾਲਤ ਹੈ। ਇਹ ਬੇਕਦਰੀ ਜਿਹੜੀ ਹੈਗੀ ਹੈ, ਇਹ ਨੂੰਹਾਂ ਤੇ ਧੀਆਂ ਦੇ ਵਿਤਕਰੇ ਵਾਲੀ ਕਰ ਰਹੀ ਹੈ ਸਰਕਾਰ। ਇਸ ਲਈ ਆਪਣੇ ਹੌਸਲੇ ਬੁਲੰਦ ਕਰੋ ਤੇ ਆਪਣੀ ਆਵਾਜ਼ ਉੱਚੀ ਚੱਕੋ ਇਹ ਸਰਕਾਰ ਦੇ ਖਿਲਾਫ। ਕੱਲ ਸਾਡੇ ਨਾਲ ਸੀ, ਜਦੋਂ ਹੋਰ ਸਰਕਾਰਾਂ ਦਾ ਰਾਜ ਸੀ, ਉਦੋਂ ਇਹੀ ਮੰਤਰੀ, ਇਹੀ ਲੋਕ ਸਾਡੇ ਨਾਲ ਖੜੇ ਸੀ। ਅੱਜ ਇਹ ਸਾਡੇ ਅਗੇਂਸਟ ਖੜੇ ਨੇ। ਇਹ ਪੜ੍ਹੇ ਲਿਖੇ ਨੇ? ਉਦੋਂ ਤਾਂ ਇਹ ਸਾਡੇ ਜਿਹੜੇ ਸਾਨੂੰ ਮਿਲੇ ਸੀ, ਆਰਡਰ ਮਿਲੇ ਸੀ, ਸੀਐਸਆਰ ਲਾਗੂ ਹੋਊਗਾ, ਉਦੋਂ ਤਾਂ ਇਹ ਸਾਡੇ ਨਾਲ ਖੜੇ ਸੀ। ਉਦੋਂ ਤਾਂ ਇਹਨਾਂ ਨੂੰ ਪੰਜਾਬੀ ਪੜ੍ਹਨੀ ਆਉਂਦੀ ਸੀ। ਹੁਣ ਇਹਨਾਂ ਨੂੰ ਦਿਸਣੋਂ ਵੀ ਹਟ ਗਿਆ। ਅਸੀਂ ਵੀ ਨਹੀਂ ਦਿਸਦੇ ਇਹਨਾਂ ਨੂੰ, ਰੂਲ ਵੀ ਨਹੀਂ ਦਿਸਦੇ, ਧੱਜੀਆਂ ਉਡਾਈਆਂ ਪਈਆਂ ਨੇ। ਪਰ ਜਿਹੜੇ ਲੋਕ ਧੱਜੀਆਂ ਉਡਾਉਂਦੇ ਨੇ, ਉਹਨਾਂ ਦਾ ਸਮਾਂ ਬਹੁਤਾ ਲੰਬਾ ਨਹੀਂ ਹੁੰਦਾ, ਉਹਨਾਂ ਦਾ ਅੰਤ ਆਇਆ ਹੁੰਦਾ। ਕਹਿੰਦੇ ਨੇ ਨਾ, ਚੰਗਾ ਕਰੋਗੇ ਤਾਂ ਤੁਹਾਨੂੰ ਦੁਆਵਾਂ ਮਿਲਣਗੀਆਂ, ਮਾੜਾ ਕਰੋਗੇ ਤਾਂ ਬਦਦੁਆਵਾਂ ਮਿਲਣਗੀਆਂ। ਧੰਨਵਾਦ ਜੀ।